ਊੜਾ ਉਂਗਲ ਊੜਾ ਊਠ, ਊੜਾ ਉੱਲੂ ਊੜਾ ਊਠ, ਊੜਾ ਉੱਲੂ ਊੜਾ ਊਠ, ਊੜਾ ਊੜਾ ਊੜਾ, ਊੜਾ ਊੜਾ ਊੜਾ, ਆੜਾ ਆੜਾ ਆੜਾ, ਆੜਾ ਆੜਾ, ਉਹ ਆੜਾ ਅੰਬੜਾ ਅਨਾਰ, ਆੜਾ ਅੰਬੜਾ ਅਨਾਰ, ਆੜਾ ਅਖੜਾ ਅਚਾਰ, ਆੜਾ ਅਖੜਾ ਅਚਾਰ, ਆੜਾ ਆੜਾ।
ਅ, ਮੇਰਾ ਨਾਮ ਕਰਮਜੀਤ ਸਿੰਘ ਗਰੇਵਾਲ, ਮੈਂ ਪੰਜਾਬੀ ਮਾਸਟਰ ਵਜੋਂ ਸਰਕਾਰੀ ਹਾਈ ਸਕੂਲ ਖੇੜੀ ਝਮੇੜੀ ਲੁਧਿਆਣਾ ਵਿਖੇ ਸੇਵਾ ਨਿਭਾ ਰਿਹਾ ਜੀ। ਮੈਨੂੰ ਇਸ ਤੋਂ ਪਹਿਲਾਂ ਰਾਸ਼ਟਰੀ ਅਧਿਆਪਕ ਪੁਰਸਕਾਰ, ਅ, ਸਟੇਟ ਅਵਾਰਡ ਤੇ ਹੁਣੇ ਹੀ ਪੰਜਾਬੀ ਭਾਸ਼ਾ ਰਤਨ ਅਵਾਰਡ ਮਿਲਿਆ। ਤੇ ਇਸ ਤੋਂ ਪਹਿਲਾਂ ਮੇਰੀ ਪਹਿਲੀ ਕਿਤਾਬ ਸੀਗੀ ਬੱਚਿਆਂ ਦੇ ਗੀਤਾਂ ਦੀ, ਜਿਸ ਨੂੰ ਸਰਬੋਤਮ ਬਾਲ ਪੁਸਤਕ ਪੁਰਸਕਾਰ ਮਿਲਿਆ ਸੀ। ਇੱਕ ਅਸੀਂ ਪੰਜਾਬੀ ਵਰਣਮਾਲਾ ਦੇ ਲਈ ਵੀਡੀਓ ਬਣਾਈ ਸੀ, ਉਸ ਤੇ ਸਾਨੂੰ ਅਮਰੀਕਨ ਇੰਡੀਆ ਫਾਊਂਡੇਸ਼ਨ ਟਰਸਟ ਵੱਲੋਂ ਪੈਂਤੀ ਹਜ਼ਾਰ ਰੁਪਏ ਦਾ ਇਨਾਮ ਮਿਲਿਆ ਸੀ। ਇਸ ਤੋਂ ਬਿਨਾਂ ਅਸੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚਿਆਂ ਲਈ ਗੀਤ ਬਣਾਏ ਨੇ, ਵੀਡੀਓ ਬਣਾਏ ਨੇ, ਜਿਨ੍ਹਾਂ ਤੇ ਸਾਨੂੰ ਕਾਫੀ ਸਾਰੇ ਸਟੇਟ ਪੱਧਰੀ ਅਤੇ ਇਸ ਤੋਂ ਬਿਨਾਂ ਨੈਸ਼ਨਲ ਪੱਧਰ ਤੇ ਸਾਨੂੰ ਇਨਾਮ ਮਿਲੇ ਨੇ ਜੀ।
ਸਰ, ਕਦੋਂ ਤੋਂ ਤੁਸੀਂ ਮੁਹਾਰਨੀ ਦੇ ਢੰਗ ਦੇ ਨਾਲ ਪੰਜਾਬੀ ਭਾਸ਼ਾ ਜਿਹੜੀ ਹੈ ਬੱਚਿਆਂ ਨੂੰ ਸਿਖਾਉਣੀ ਸ਼ੁਰੂ ਕੀਤੀ ਤੇ ਹੁਣ ਅ, ਕਿੰਨਾ ਕੁ ਇਸ ਦਾ ਜਿਹੜਾ ਅ, ਫਾਇਦਾ ਬੱਚਿਆਂ ਨੂੰ ਮਿਲਦਾ?
ਜੀ। ਅ, ਪਹਿਲਾਂ ਮੈਂ ਪ੍ਰਾਇਮਰੀ ਸਿੱਖਿਆ ਵਿਭਾਗ ਦੇ ਵਿੱਚ ਸੇਵਾ ਨਿਭਾਉਂਦਾ ਸੀ ਜੀ, ਉਸ ਵੇਲੇ ਤੋਂ ਹੀ ਮੈਂ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਪੜ੍ਹਾ ਰਿਹਾ। ਤੇ ਇਸ ਤੋਂ ਬਾਅਦ ਹੁਣ ਮੈਂ ਹਾਈ ਵਿਭਾਗ ਦੇ ਵਿੱਚ ਹਾਂ, ਹਾਈ ਸਕੂਲ ਦੇ ਵਿੱਚ ਹਾਂ, ਤੇ ਉੱਥੇ ਬੱਚਿਆਂ ਨੂੰ ਮੈਂ ਦੇਖਿਆ ਇੱਥੇ ਆ ਕੇ ਕਿ ਬੱਚਿਆਂ ਨੂੰ ਵਿਆਕਰਨ ਔਖੀ ਲੱਗਦੀ ਹੈ। ਅਸੀਂ ਪੰਜਾਬੀ ਵਿਆਕਰਨ ਨੂੰ ਸਿਖਾਉਣ ਲਈ ਜਾਂ ਸਾਡੇ ਪੰਜਾਬੀ ਵਿਸ਼ੇ ਦੇ ਵਿੱਚ ਲੇਖ ਨੇ ਤੇ ਪੰਜਾਬੀ ਵਿਸ਼ੇ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਜਿਹੜੇ ਸਾਨੂੰ ਲੱਗਦਾ ਵੀ ਬੱਚੇ ਥੋੜ੍ਹਾ ਜਿਹਾ ਔਖਾ ਸਮਝਦੇ ਆ, ਤਾਂ ਉਹਨਾਂ ਨੂੰ ਮੈਂ ਗੀਤ ਦੇ ਰੂਪ ਵਿੱਚ ਲਿਖ ਲੈਂਦਾ ਤੇ ਬੱਚਿਆਂ ਨੂੰ ਗੀਤ ਦੇ ਰੂਪ ਵਿੱਚ ਲਿਖ ਕੇ ਬੱਚੇ ਜਦੋਂ ਮੇਰੇ ਨਾਲ ਗਾਉਂਦੇ ਆ ਤਾਂ ਉਹਨਾਂ ਨੂੰ ਸੌਖਾ ਯਾਦ ਹੋ ਜਾਂਦਾ ਜੀ।
ਸਰ, ਸੋਸ਼ਲ ਮੀਡੀਆ ਦਾ ਕਿੱਦਾਂ ਇਸਤੇਮਾਲ ਕਰਦੇ ਹੋ ਤੇ ਕਿੰਨੇ ਕੁ ਉੱਥੇ ਤੁਹਾਡੇ ਫੋਲੋਅਰ ਨੇ, ਕਿੰਨਾ ਕੁ ਵਿਊ ਜਿਹੜੇ ਤੁਹਾਡੇ ਵੀਡੀਓਜ਼ ਦੇ ਆਉਂਦੇ ਆ ਤੇ ਕਿੰਨੇ ਕੁ ਲੋਕ ਪੰਜਾਬੀ ਸਿੱਖਣਗੇ?
ਜੀ, ਸੋਸ਼ਲ ਮੀਡੀਆ ਤੇ ਹੀ ਸਾਡੀਆਂ ਹੁਣ ਤੱਕ ਤਿਹੱਤਰ ਚੁਹੱਤਰ ਲੱਖ ਦੇ ਕਰੀਬ ਆ ਜਿਹੜੇ ਵਿਊ YouTube ਤੇ ਇਕੱਲੇ ਨੇ, ਬਾਕੀ Facebook ਤੇ ਹੋਰ ਸੋਸ਼ਲ ਸਾਈਟਾਂ ਤੇ ਅਲੱਗ ਵਿਊ ਨੇ। ਇਸ ਤੋਂ ਬਿਨਾਂ WhatsApp ਤੇ ਬਹੁਤ ਸਾਰੇ ਸਾਡੇ ਵੀਡੀਓ ਜਦੋਂ ਵੱਖ-ਵੱਖ ਸਕੂਲਾਂ ਦੇ ਅਧਿਆਪਕ ਉਹਨਾਂ ਵੀਡੀਓ ਦੀ ਵਰਤੋਂ ਕਰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਹੋਏ ਵੀਡੀਓ ਦਿਖਾਉਂਦੇ ਆ, ਉਹ ਸਾਨੂੰ ਵੀਡੀਓ ਭੇਜਦੇ ਆ, ਉਹ ਸਾਡੀ ਮੈਂ ਸਮਝਦਾ ਹੁੰਦਾ ਇੱਕ ਵੱਖਰੀ ਫੀਡਬੈਕ ਤੇ ਵੱਖਰੀ ਪ੍ਰਾਪਤੀ ਆ। ਸੋ ਇਸੇ ਤਰ੍ਹਾਂ ਸਾਡੇ ਪੱਚੀ ਹਜ਼ਾਰ ਦੇ ਕਰੀਬ ਸਬਸਕ੍ਰਾਈਬਰ ਨੇ YouTube ਦੇ ਉੱਤੇ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਸਾਡੇ ਵੀਡੀਓ ਨੇ ਉਹ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਉਹ ਦੇਖੇ ਜਾਂਦੇ ਆ ਜੀ।
ਸਰ, ਜਿਸ ਤਰ੍ਹਾਂ ਅ, ਪੰਜਾਬ ਦੇ ਸਕੂਲਾਂ ਦੇ ਵਿੱਚ ਬਹੁਤ ਸਾਰੇ ਪ੍ਰਵਾਸੀ ਬੱਚੇ ਵੀ ਪੜ੍ਹਦੇ ਆ, ਸੋ ਉਹਨਾਂ ਨੂੰ ਕਿੱਦਾਂ ਫਿਰ ਸਿਖਾਉਂਦੇ ਹੋ ਪੰਜਾਬੀ, ਕਿਉਂਕਿ ਉਹਨਾਂ ਨੂੰ ਵੀ ਪਹਿਲੀ ਕਲਾਸ ਤੋਂ ਸ਼ੁਰੂ ਹੁੰਦੀ ਪੰਜਾਬੀ, ਤੇ ਕਿੰਨਾ ਕੁ ਔਖਾ ਹੁੰਦਾ ਉਹਨਾਂ ਨੂੰ ਸਿਖਾਉਣਾ ਜਾਂ ਸੌਖੇ ਸਿੱਖ ਲੈਂਦੇ?
ਜੀ ਜੀ ਮੇਰਾ ਖਿਆਲ ਆ ਜੀ ਵੀ ਅੱਜ ਦੇ ਸਮੇਂ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਨੇ, ਜਦੋਂ ਉਹਨਾਂ ਦੇ ਕੋਲ ਸਾਡੀਆਂ ਵੀਡੀਓ ਜਾਂਦੀਆਂ ਨੇ ਤਾਂ ਕਾਫੀ ਬੱਚੇ ਆ ਜਿਹੜੇ ਊੜਾ ਐੜਾ, ਚਾਹੇ ਪ੍ਰਵਾਸੀ ਬੱਚਾ ਚਾਹੇ ਸਾਡਾ ਬੱਚਾ, ਜਦੋਂ ਬੱਚੇ ਨੂੰ ਲੱਗਦਾ ਵੀ ਮੇਰੇ ਨਾਲ ਦੇ ਬੱਚੇ ਗਾਉਂਦੇ ਨੇ ਤਾਂ ਉਸ ਵੇਲੇ ਬੱਚਾ ਆਪਣੇ ਆਪ ਉਹਨਾਂ ਦੇ ਨਾਲ ਗਾਉਣ ਲੱਗ ਜਾਂਦਾ। ਕਈ ਵਾਰੀ ਤਾਂ ਇਸ ਤਰ੍ਹਾਂ ਬੱਚਿਆਂ ਦੇ ਅੱਗੇ ਫੋਨ ਆਉਂਦੇ ਹੁੰਦੇ ਸੀ ਜਦੋਂ ਅਸੀਂ ਊੜੇ ਐੜੇ ਦੀ ਲੜੀ ਸ਼ੁਰੂ ਕੀਤੀ ਸੀ ਕਿ ਅਗਲਾ ਅੱਖਰ, ਇੱਕ ਦਿਨ ਅਸੀਂ ਵੀਡੀਓ ਪਾਉਣ ਤੋਂ ਲੇਟ ਹੋ ਗਏ ਤੇ ਦਿੱਲੀ ਤੋਂ ਕੁਝ ਬੱਚਿਆਂ ਦੇ ਫੋਨ ਆਏ ਵੀ ਸਰ ਅਗਲਾ ਅੱਖਰ ਤੁਸੀਂ ਕਦੋਂ ਪਾਉਂਦੇ ਹੋ। ਇੱਥੋਂ ਸਾਨੂੰ ਇੱਦਾਂ ਲੱਗਦਾ ਸੀ ਵੀ ਜਿਹੜੇ ਚਾਹੇ ਪ੍ਰਵਾਸੀ ਬੱਚੇ ਨੇ ਚਾਹੇ ਇੱਧਰਲੇ ਬੱਚੇ ਨੇ ਹੋਰ ਰਾਜਾਂ ਦੇ ਨੇ, ਵੀ ਉਹ ਬੱਚੇ ਕਿਸ ਤਰ੍ਹਾਂ ਸਾਡੀਆਂ ਵੀਡੀਓ ਦੀ ਉਡੀਕ ਕਰਦੇ ਆ, ਵੀ ਕਿੰਨਾ ਇਹਨਾਂ ਨੂੰ ਉਹ ਮਨੋਰੰਜਕ ਢੰਗ ਦੇ ਨਾਲ ਸਿੱਖਦੇ ਆ ਜੀ, ਖੁਸ਼ੀ-ਖੁਸ਼ੀ ਸਿੱਖਦੇ ਆ।
ਸਰ, ਵਿਦਿਆਰਥੀਆਂ ਨੂੰ ਕੀ ਅਪੀਲ ਕਰੋਗੇ ਖਾਸ ਕਰਕੇ ਪੰਜਾਬੀ ਭਾਸ਼ਾ ਬਾਰੇ, ਕਿਉਂਕਿ ਅੰਗਰੇਜ਼ੀ ਵੱਲ ਜਿੱਦਾਂ ਦੀ ਦੌੜ ਲੱਗੀ ਹੋਈ ਹੈ, ਮਾਪਿਆਂ ਨੂੰ ਤੇ ਬੱਚਿਆਂ ਨੂੰ ਕੀ ਸੁਨੇਹਾ?
ਜੀ। ਮੈਂ ਤਾਂ ਕਹਿੰਦਾ ਜੀ ਸਾਰੀਆਂ ਭਾਸ਼ਾਵਾਂ ਸਿੱਖਣ ਬੱਚੇ, ਬਿਲਕੁਲ ਸਿੱਖਣ, ਪਰ ਸਭ ਤੋਂ ਪਹਿਲਾਂ ਸਾਡੀ ਜਿਹੜੀ ਨੀਂਹ ਆ, ਸਾਡੀ ਜੜ੍ਹ ਆ, ਸਾਡਾ ਮੂਲ ਆ, ਉਹ ਸਾਡੀ ਮਾਂ ਬੋਲੀ ਆ, ਮਾਂ ਬੋਲੀ ਪੰਜਾਬੀ ਆ, ਕਿਉਂਕਿ ਮਾਂ ਬੋਲੀ ਪੰਜਾਬੀ ਦੇ ਵਿੱਚ ਸਾਨੂੰ ਲੋਰੀਆਂ ਮਿਲੀਆਂ, ਦੁਆਵਾਂ ਮਿਲੀਆਂ, ਅਸੀਸਾਂ ਮਿਲੀਆਂ। ਸਾਡਾ ਆਲਾ ਦੁਆਲਾ ਪੰਜਾਬੀ ਮਾਂ ਬੋਲੀ ਦੇ ਵਿੱਚ ਪਲਿਆ। ਜਿਹੜੀ ਬੋਲੀ ਦੇ ਵਿੱਚ ਅਸੀਂ ਪਲੇ ਹੋਈਏ, ਜਿਹੜੀ ਬੋਲੀ ਦੇ ਵਿੱਚ ਅਸੀਂ ਵੱਡੇ ਹੋਈਏ, ਉਹਨੇ ਸਾਨੂੰ ਬਹੁਤ ਸਾਰਾ ਗਿਆਨ ਦਿੱਤਾ ਹੁੰਦਾ, ਬਹੁਤ ਕੁਝ ਦਿੱਤਾ ਹੁੰਦਾ। ਸੋ ਇਸ ਤੋਂ ਸਭ ਤੋਂ ਪਹਿਲਾਂ, ਸਾਰੀਆਂ ਭਾਸ਼ਾਵਾਂ ਸਿੱਖਣ ਤੋਂ ਪਹਿਲਾਂ, ਜੇ ਸਾਨੂੰ ਮਾਂ ਬੋਲੀ ਪੰਜਾਬੀ ਦੇ ਵਿੱਚ ਸਾਡੀ ਮਹਾਰਤ ਆ, ਤਾਂ ਅਸੀਂ ਬਾਕੀ ਭਾਸ਼ਾਵਾਂ ਸਿੱਖ ਸਕਦੇ ਹਾਂ, ਬਾਕੀ ਕੁਝ ਵੀ ਕਰ ਸਕਦੇ ਹਾਂ। ਬਾਕੀ ਭਾਸ਼ਾਵਾਂ ਸਿੱਖਣ ਦੇ ਨਾਲ ਨਾਲ ਬਹੁਤ ਵੱਡੀਆਂ ਖੋਜਾਂ ਵੀ ਕਰ ਸਕਦੇ ਹਾਂ, ਕਿਉਂਕਿ ਸਾਡੇ ਅੰਦਰ ਜਿਹੜੇ ਖਿਆਲ ਆਉਂਦੇ ਨੇ, ਬਲਬਲੇ ਆਉਂਦੇ ਨੇ, ਸੋਚ ਆਉਂਦੀ, ਵਿਚਾਰ ਆਉਂਦੀ, ਉਹ ਮਾਂ ਬੋਲੀ 'ਚ ਆਉਂਦੀ ਆ। ਸੋ ਮਾਂ ਬੋਲੀ ਸਾਡੇ ਲਈ ਇੱਕ ਰਾਹ ਦਸੇਰਾ ਬਣਦੀ ਆ। ਸੋ ਸਾਰਿਆਂ ਨੂੰ ਇਹ ਸਿੱਖਣ ਦੀ ਲੋੜ ਹੈ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਸਕੂਲ 'ਚ ਪੜ੍ਹਦੇ ਹੋ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰਾ ਨਾਮ ਸਹਿਜ ਹੈ, ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ ਅਤੇ ਮੇਰਾ ਸਕੂਲ ਸਰਕਾਰੀ ਹਾਈ ਸਕੂਲ ਖੇੜੀ ਝਮੇੜੀ ਹੈ।
ਪੰਜਾਬੀ ਭਾਸ਼ਾ ਕਿੱਦਾਂ ਦੀ ਲੱਗਦੀ ਤੁਹਾਨੂੰ?
ਪੰਜਾਬੀ ਭਾਸ਼ਾ ਮੈਨੂੰ ਬਹੁਤ ਵਧੀਆ ਲੱਗਦੀ ਹੈ।
ਤੇ ਜਿੱਦਾਂ ਸਰ ਪੜ੍ਹਾਉਂਦੇ ਆ ਤੇ ਜੋ ਸਰ ਦਾ ਪੜ੍ਹਾਉਣ ਦਾ ਤਰੀਕਾ ਹੈ, ਸੋ ਕਿਵੇਂ ਦਾ ਲੱਗਿਆ ਤੁਹਾਨੂੰ ਉਹ ਤਰੀਕਾ?
ਬਹੁਤ ਵਧੀਆ।
ਹੂੰ ਤੇ ਹੁਣ ਸਿੱਖ ਜਾਂਦੇ ਹੋ ਪੰਜਾਬੀ ਸੌਖੀ?
ਹਾਂਜੀ।
ਹੂੰ ਪਹਿਲਾਂ ਕਿੰਨੀ ਕੁ ਔਖੀ ਲੱਗਦੀ ਸੀ ਪੰਜਾਬੀ ਤੇ ਹੁਣ ਸੌਖੀ ਲੱਗਦੀ ਹੈ? ਸ਼ੁਰੂ ਤੋਂ ਸੌਖੀ ਲੱਗਦੀ ਹੈ?
ਸ਼ੁਰੂ ਤੋਂ ਹੀ ਸੌਖੀ ਲੱਗਦੀ ਸੀ।
ਸੌਖੀ ਲੱਗਦੀ ਸੀ। ਹੂੰ
ਅੱਛਾ, ਪੰਜਾਬੀ ਦੇ ਨਾਲ ਹੋਰ ਵੀ ਸਬਜੈਕਟ ਪੜ੍ਹਾਇਆ ਜਾਂਦਾ ਕੋਈ ਦਾ?
ਹਾਂਜੀ।
ਹੂੰ
ਕਿਹੜਾ?
ਪੰਜਾਬੀ ਦੇ ਨਾਲ ਸਰ ਸਾਨੂੰ ਗਣਿਤ, ਸਮਾਜਿਕ ਅਤੇ ਹੋਰ ਸਾਰੇ ਸਬਜੈਕਟ ਪੜ੍ਹਾਦੇ ਆ।
ਹੂੰ ਹੂੰ ਅੰਗਰੇਜ਼ੀ ਪੜ੍ਹਨੀ ਜ਼ਿਆਦਾ ਸੌਖੀ ਲੱਗਦੀ ਹੈ ਪੰਜਾਬੀ ਹੁਣ?
ਪੰਜਾਬੀ।
ਪੰਜਾਬੀ ਪੜ੍ਹਨੀ ਹੈ। ਇੰਟਰਸਟ ਕਿਹਦੇ 'ਚ ਜ਼ਿਆਦਾ, ਅੰਗਰੇਜ਼ੀ 'ਚ ਜਾਂ ਪੰਜਾਬੀ 'ਚ?
ਪੰਜਾਬੀ 'ਚ।
ਜੇ ਤੁਹਾਨੂੰ ਕਹੀਏ ਵੀ ਦੋਨਾਂ 'ਚੋਂ ਕਿਹੜੀ ਚੂਜ਼ ਕਰੋਗੇ, ਪੰਜਾਬੀ ਚੁਣੋਗੇ ਅੰਗਰੇਜ਼ੀ?
ਪੰਜਾਬੀ।
ਪੰਜਾਬੀ ਚੁਣੋਗੇ। ਤੁਹਾਡਾ ਕਿਹੜੀ ਕਲਾਸ ਪੜ੍ਹਦੇ ਹੋ?
ਮਨਜੋਤ। ਸੱਤਵੀਂ।
ਅੱਛਾ, ਪੰਜਾਬੀ ਭਾਸ਼ਾ ਸਰ ਜਿਵੇਂ ਸਿਖਾਉਂਦੇ ਆ, ਕਿੰਨੀ ਕੁ ਸੌਖੀ ਲੱਗਦੀ ਹੈ, ਕਿੱਦਾਂ ਦਾ ਉਹਨਾਂ ਦਾ ਤਰੀਕਾ ਹੈ, ਗਾ ਗਾ ਕੇ ਸਿਖਾਉਂਦੇ ਆ, ਸੋ ਕਿੰਨਾ ਤੁਸੀਂ ਸਿੱਖਦੇ ਹੋ ਤੇ ਕਿੰਨੀ ਕੁ ਹੁਣ ਸੌਖੀ ਲੱਗਦੀ?
ਸਾਨੂੰ ਪੰਜਾਬੀ ਪਹਿਲਾਂ ਵੀ ਸੌਖੀ ਲੱਗਦੀ ਸੀ, ਪਰ ਜਦੋਂ ਸਰ ਗਾ ਕੇ ਸਾਨੂੰ ਸਿਖਾਉਂਦੇ ਆ, ਸਾਨੂੰ ਥੋੜ੍ਹੀ ਜਿਹੀ ਜ਼ਿਆਦਾ ਸੌਖੀ ਲੱਗਦੀ ਹੈ।
ਹੂੰ ਤੇ ਤੁਹਾਡੇ ਕੋਈ ਨਿੱਕੇ ਭੈਣ ਭਰਾ ਜਾਂ ਵੱਡੇ ਵੀ ਹੈਗੇ ਆ?
ਸਾਡੇ ਛੋਟੇ ਭੈਣ ਭਰਾ ਨੇ।
ਛੋਟੇ ਨੇ, ਫਿਰ ਤੁਸੀਂ ਸਿਖਾਉਂਦੇ ਹੋ ਉਹਨਾਂ ਨੂੰ ਪੰਜਾਬੀ ਘਰੇ ਜਾ ਕੇ ਇੱਦਾਂ?
ਹਾਂਜੀ। ਜੀ ਹਾਂਜੀ, ਜੀ ਵੀਡੀਓ ਵੀ ਦੇਖਦੇ ਹੁੰਦੇ ਆ।
ਵੀਡੀਓ ਵੀ ਦੇਖਦੇ ਆ?
ਜੀ ਹਾਂਜੀ।
ਤੇ ਕਿਵੇਂ ਲੱਗਦਾ ਵੀਡੀਓ ਦੇਖ ਕੇ ਤੁਹਾਨੂੰ?
ਜੀ ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ?
ਜੀ ਹਾਂਜੀ।
ਤੇ ਹੁਣ ਕੀ ਪੰਜਾਬੀ ਤੁਸੀਂ ਵੀ ਅਧਿਆਪਕ ਬਣਨਾ ਚਾਹੁੰਦੇ ਪੰਜਾਬੀ ਦੇ ਵੱਡੇ ਹੋ ਕੇ ਇੱਦਾਂ ਹੀ?
ਜੀ ਹਾਂਜੀ।
ਹੂੰ ਐਵੇਂ ਹੀ ਸਿਖਾਓਗੇ ਪੰਜਾਬੀ ਤੁਸੀਂ?
ਜੀ ਹਾਂਜੀ।
ਹੂੰ ਅੱਛਾ, ਕੋਈ ਹੋਰ ਟੀਚਰ ਸਿਖਾਉਂਦਾ ਇਸ ਇਸ ਤਰ੍ਹਾਂ ਗਾ ਗਾ ਕੇ, ਕੋਈ ਹੋਰ ਸਬਜੈਕਟ ਕੋਈ ਇੱਦਾਂ ਸਿਖਾਇਆ ਜਾਂਦਾ ਤੁਹਾਨੂੰ ਕੋਈ?
ਜੀ ਗਣਿਤ ਅਤੇ ਸਮਾ ਸਮਾਜਿਕ ਸਿਖਾਇਆ ਜਾਂਦਾ, ਜੇ ਕੋਈ ਔਖੇ ਲੇਖ ਹੁੰਦੇ ਆ ਸਰ ਉਹ ਵੀ ਗਾ ਕੇ ਸਿਖਾ ਦਿੰਦੇ ਆ।
ਅੱਛਾ, ਠੀਕ।